ਲਓ ਜੀ ਬਾਈ ਜੀ, ਚਾਰ ਫਿਰਦੇ ਆ ਤੇ ਨਿਗਾਹ ਉਹਨਾਂ ਨਹੀਂ, ਕਿਉਂਕਿ ਬਹਿਰੀ ਸੁਬਾਹ ਆਪਣੀ ਕਾਲੀ ਲੈ ਗਈ ਤੇ ਡੋਰ ਲਾਤਾ ਸੀ ਕਬੂਤਰ ਆਪ ਆ ਗਏ। ਲਓ, ਸਤਿ ਸ਼੍ਰੀ ਅਕਾਲ ਬਾਈ ਜੀ। ਹੁਣ ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਕਬੂਤਰ ਆਪਣੇ ਉਤਰਿਆ ਆ, ਆ ਗਏ, ਆ ਗਏ, ਆ ਗਏ ਆ। ਤੇ ਕਬੂਤਰ ਬੱਧਾ ਪਿਆ, ਜਦੋਂ ਮਾੜੇ ਜਿਹੇ ਨੀਵੇਂ ਆ ਗਏ ਤੇ ਭੜਕਾ ਕੇ ਬਹਾ ਲਾਂਗੇ। ਲਓ ਜੀ ਬਾਈ, ਕਬੂਤਰ ਆਪਣੇ ਥੋੜੇ ਜਿਹੇ ਉਤਰੇ ਆਏ ਆ ਤੇ ਇਹ ਆਂਹਦਾ ਮੈਨੂੰ ਦੁਕਾਨ ਤੇ, ਇਹਨੂੰ ਪਤਾ ਨਹੀਂ ਕੀ ਲੈਣਾ ਇਹਨੂੰ, ਜਲਦੀ ਜਲਦੀ ਫਿਰ ਇਹਦੇ ਨਾਲ ਜਾ ਕੇ ਆਪਾਂ ਦੁਕਾਨ ਤੇ, ਤੇ ਫਿਰ ਆ ਕੇ ਕਬੂਤਰ ਬਹਾਉਣੇ ਆ। ਤੇ ਫਿਰ ਕੱਲ੍ਹ ਨੂੰ ਆਪਾਂ ਜਾਣਾ ਪ੍ਰੋਗਰਾਮ ਵਿਆਹ ਤੇ। ਚੱਲ ਚੱਲ ਮੂਹਰੇ ਚੱਲ। ਚੱਲ ਚੱਲ ਚੱਲ। ਡੋਰ ਲਾਈ ਪਈ ਆ ਤੇ ਦੋ ਨਿੱਕੀਆਂ ਛਤਰੀਆਂ ਤੇ ਦੋ ਵੱਡੀਆਂ ਲੱਗੀਆਂ ਪਈਆਂ। ਤੇ ਜਦੋਂ ਇਹ ਕਦੇ ਭੜਕਾ ਕੇ ਬਹਾਏ ਨਹੀਂ, ਦੋ ਆ ਜਾਂਦੇ ਤੇ ਤੀਜਾ ਵੀ ਉਹ ਆ ਗਿਆ ਤੇ ਚੌਥਾ ਉਹ ਆ ਗਿਆ। ਚਾਰੇ ਹੀ ਆ ਗਏ। ਮਾੜਾ ਜਿਹਾ ਹਿਲਾ ਕੇ ਤੇ ਬਹਾਲ ਕੇ ਇਹਨੂੰ ਤੇ ਫਿਰ ਵੇਹਣੇ ਕੀ ਬਣਦਾ। ਬਲਕਰਨੇ ਦਾ ਘਰ ਇਹ ਫੋਕਸ ਕਰ ਲਾ, ਫੋਕਸ। ਆ ਨਿੰਮ ਜਿਹੀ ਦਿਸੀ ਜਾਂਦੀ ਹੈ ਨਾ, ਇਹ ਨਿੰਮ ਤੋਂ ਐਂ ਸਿੱਧਾ ਹੋ, ਉਹਦੇ ਕਬੂਤਰ ਵੀ ਨੀਵੇਂ ਨੀਵੇਂ ਫਿਰਦੇ ਦਿਸੀ ਜਾਂਦੇ ਆ। ਬਲਕਰਨੇ ਦੇ ਕਬੂਤਰ ਉੱਚਾ ਤਾਂ ਕੋਈ ਹੈ ਨਹੀਂ, ਨੀਵੇਂ ਹੀ ਫਿਰਦੇ ਆ। ਤੇ ਆਪਣੇ ਆ ਜਾਂਦੇ ਆ, ਆ ਜਾਂਦੇ, ਕੈਮਰੇ 'ਚ ਆਉਂਦੇ ਆ। ਮੇਰੇ ਕੋਲ ਮੋਬਾਈਲ ਹੀ ਅੰਗਾਂ ਵੰਗਾਂ ਦਾ, ਕੈਮਰੇ ਤਾਂ ਆਉਂਦੇ ਨਹੀਂ। ਤੇ ਆਪਾਂ ਸਗੋਂ ਉਹਨੂੰ ਬਾਈ ਬੁਲਾ ਲਈਦਾ, ਫੋਨ ਵੀ ਕਰ ਲਈਦਾ, ਪਰ ਉਹ ਆਪਾਂ ਨੂੰ ਨਾ, ਪਹਿਲੀ ਗੱਲ ਤਾਂ ਫੋਨ ਚੱਕਦਾ ਵੀ ਨਹੀਂ ਮੇਰਾ, ਬਹੁਤ ਘੱਟ ਚੱਕਦਾ, ਪਤਾ ਨਹੀਂ ਕੀ ਹੋਇਆ। ਇੱਕ ਕਬੂਤਰ ਦਾ ਆ ਜਾਂਦਾ ਨਿੰਮ ਉੱਤੋਂ ਦੀ ਆ ਜਾਂਦਾ। ਇਹ ਲਓ ਬਾਈ ਜੀ, ਲਾਈਟ ਇੱਕ ਆ ਜਗੀ ਜਾਂਦੀ, ਇੱਕ ਆ ਜਗੀ ਜਾਂਦੀ ਆ। ਤੇ ਜੋਤ ਬਹਾਉਣ ਲੱਗਿਆ ਪਿਆ ਕਬੂਤਰ, ਇੱਕ ਬਹਾ ਲਿਆ। ਇਹ ਬਹਿਰੀ ਪੈ ਗਈ ਸੀ, ਉੱਤੋਂ ਸਿੱਧਾ ਹੀ ਆਇਆ, ਆ ਬੈਠਾ। ਤੇ ਦੋ ਫਿਰਦੇ ਆ ਤੇ ਇੱਕ ਨਹੀਂ ਸਾਨੂੰ ਬਈ, ਬਹਿਰੀ ਪੈ ਗਈ ਸੀ, ਇੱਕ ਦਾ ਨਹੀਂ ਮੂੰਹ ਸਿਰ ਬਣਿਆ ਵੀ ਕਿੱਧਰ ਨੂੰ ਗਿਆ
ਪਹੁੰਚ ਗਿਆ ਇੱਥੇ ਹੀ ਯਾਰ, ਇੱਥੇ ਹੀ।
ਪਤਾ ਨਹੀਂ ਲੱਗਿਆ ਵੀ ਕਬੂਤਰ ਕਿੱਧਰ ਗਿਆ ਉਹ। ਜਿਹੜੇ ਦੋ ਆ ਉਹ ਕਿੱਥੇ ਆ? ਕਿੱਥੇ ਆ? ਉਹ ਜਾਂਦੇ, ਉੱਚੇ ਹੋ ਗਏ, ਆ ਜਾਂਦੇ। ਇਹ ਆ ਗਏ, ਵੀਡੀਓ ਚ ਆਈ ਜਾਂਦੇ ਨਾ। ਦੋ ਇਹ ਤਾਂ ਇਕੱਠੇ ਫਿਰਦੇ ਆ, ਤੀਜਾ ਵਿੱਚ ਕਬੂਤਰ ਨਹੀਂ ਦਿਸਿਆ। ਇੱਕ ਕਬੂਤਰ ਆ ਫਿਰਦਾ, ਇਹ ਆ ਫਿਰਦਾ ਨਿੰਮ ਦੇ ਉੱਤੋਂ ਦੀ, ਜੇ ਇਹ ਆਪਣਾ ਹੋਇਆ ਤਾਂ।
ਪਰ ਨਹੀਂ ਆਪਣਾ।
ਲਓ ਬਾਈ ਜੀ, ਦੋ ਤਾਂ ਬਹਿ ਗਏ ਆ ਤੇ ਦੋ ਰਹਿੰਦੇ ਆ ਤੇ ਲਾਈਟਾਂ ਜਗੀ ਜਾਂਦੀਆਂ ਤੇ ਚਾਰ ਬੰਦੇ ਅਸੀਂ ਲੱਗੇ ਪਏ ਆ। ਇੱਥੇ ਜੇ ਦੀਂਹਦਾ ਇੱਕ, ਇੱਥੇ ਜੇ ਆਂਹਦੇ ਆ ਦੀਂਹਦਾ, ਉਹਨੂੰ ਬਹਾਉਣ ਲੱਗੇ ਪਏ ਆ। ਬੰਦੇ ਆਪਣੇ ਆ ਬੈਠੇ, ਲਾਈਟ ਉਹ ਵੀ ਜਗਾਤੀ, ਚਾਨਣ ਚਾਰ ਚੁਫੇਰੇ ਕਰਤਾ ਤੇ ਲਾਹੁਣ ਲੱਗੇ ਆ ਕਬੂਤਰ ਡੋਰ ਵਾਲਾ। ਹੁਣ ਤੜਕੇ ਵੇਖਾਂਗੇ ਬਾਈ, ਦੀਂਹਦਾ ਤਾਂ ਕੁਛ ਹੈ ਨਹੀਂਗਾ। ਨਾ ਤਾਂ ਦੀਂਹਦਾ ਤਾਂ ਕੋਈ ਕਬੂਤਰ ਫਿਰਦਾ ਦੀਂਹਦਾ ਹੋਵੇ, ਫਿਰ ਵੀ ਮੱਥਾ ਮਾਰ ਗਏ, ਕੁਛ ਨਹੀਂ ਦੀਂਹਦਾ। ਛਤਰੀਆਂ ਲਾਤੀਆਂ, ਡੋਰ ਵਾਲਾ ਕਬੂਤਰ ਲਾਹ ਲਗੇ, ਬੰਦੇ ਆਪਣੇ ਥੱਲੇ ਉਤਰਨ ਨੂੰ ਤਿਆਰ ਆ।
ਲਓ ਬਾਈ ਜੀ, 9:15 ਹੋ ਗਏ ਆ ਤੇ ਜਿਹੜੇ ਆਪਣੇ ਦੋ ਬੱਚੇ ਰਾਤ ਬੈਠੇ ਨਹੀਂ ਸੀਗੇ, ਛਤਰੀ ਲੱਗੀ ਪਈ ਆ ਤੇ ਕੋਈ ਬੱਚਾ ਵੀ ਨਹੀਂ ਬਾਈ ਹਿੱਲਿਆ ਹੋਇਆ। ਚਲੋ, ਅੱਜ ਅਸੀਂ ਤਾਂ ਜਾਣਾ ਵੀ ਬਾਹਰ, ਵਿਆਹ ਤੇ ਜਾਣਾ ਤੇ ਬੰਦਾ ਆ ਖੜਾ। ਚਲੋ ਕੋਈ ਗੱਲ ਨਹੀਂ ਬਾਈ, ਜੇ ਕਰਮਾਂ 'ਚ ਹੋਇਆ ਤਾਂ ਆ ਜਾਣਗੇ ਤੇ ਜੇ ਨਾ ਹੋਏ ਤੇ ਫਿਰ ਕੀ ਕਹਿਣਾ।
ਲਓ ਬਾਈ ਜੀ, ਆਪਾਂ ਆਏ ਸੀ ਵਿਆਹ ਕੋਟਕਪੂਰੇ ਤੇ ਆਪਣੀ ਜਨਸੰਖਿਆ ਆ ਫਿਰਦੀ, ਇੱਕ ਆ ਫਿਰਦਾ ਤੇ ਆਪਣੇ ਰਾਤ ਵਾਲੇ ਕਬੂਤਰ ਬੈਠੇ ਨਹੀਂ ਸੀਗੇ। ਤੇ ਆਹ ਪੈਲਸ ਜਿਹਾ ਜਿਹੜੇ 'ਚ ਵਿਆਹ ਆਏ ਆ, ਇੱਕ ਬੰਦਾ ਆ ਫਿਰਦਾ, ਦੋ ਆ ਖੜੇ, ਚੌਥਾ ਆ ਫਿਰਦਾ ਮੈਂ। ਤੇ ਬੱਚੇ ਆਪਣੇ ਨਹੀਂ ਉੱਠੇ, ਲੇਟ ਵੀ ਨਹੀਂ ਉੱਠੇ। ਆਪਾਂ ਪਿੰਡ ਫੋਨ ਕਰਕੇ ਪੁੱਛ ਲਿਆ ਸੀ, ਉਹ ਆਂਹਦੇ ਬਈ ਨਹੀਂ ਉੱਠੇ, ਪਿੰਡ ਕੀਤਾ ਸੀ ਫੋਨ, ਕਬੂਤਰ ਆਪਣੇ ਉੱਠੇ ਨਹੀਂ ਗੇ। ਆਹ ਬੰਦਾ ਆਂਹਦਾ ਛੇਤੀ ਘਰੇ ਚੱਲੀਏ, ਠਿੱਠ ਕਰ ਰਿਹਾ ਮੈਨੂੰ। ਲਓ ਬਾਈ ਜੀ, ਜਨਸੰਖਿਆ ਆਪਣੀ ਸਾਰੀ ਆ ਬੈਠੀ, ਪਤਾ ਨਹੀਂ ਕੈਮਰੇ 'ਚ ਸਹੀ ਆਉਂਦੀ ਹੈ ਕਿ ਨਹੀਂ ਆਉਂਦੀ। ਤੇ ਵਾਹ, ਇਹ ਵਿਆਹ ਇਹ ਤਾਂ ਕਰਕੇ ਅਟੈਂਡ ਤੇ ਚੱਲ ਪਿਆ ਪਿੰਡ ਨੂੰ ਵਾਪਸ, ਤੇ ਫਿਰ ਇੱਕ ਵਿਆਹ ਪਿੰਡ ਜਾ ਕੇ ਅਟੈਂਡ ਕਰਨਾ। ਤੇ ਜਿਹੜੇ ਆਪਣੇ ਦੋ ਬੱਚੇ ਰਾਤ ਨਹੀਂ ਬੈਠੇ ਸੀ, ਉਹਨਾਂ ਦਾ ਫੋਨ ਕੀਤਾ ਸੀ ਬਾਈ, ਨਹੀਂ ਆਏ। ਹੁਣ ਜਾ ਕੇ ਵੇਹਨੇ ਆ, ਦਾਣਾ ਪਾਣੀ ਵੀ ਜਾ ਕੇ ਪਾਉਣਾ ਜਾਨਵਰਾਂ ਨੂੰ, ਦੇਖਦੇ ਆ ਕੀ ਬਣਦਾ। ਲਓ ਬਾਈ ਜੀ, ਬੱਚੇ ਤਾਂ ਆਪਣੇ ਆਏ ਨਹੀਂ ਗੇ ਜਿਹੜੇ ਰਾਤ ਨਹੀਂ ਬੈਠੇ ਸੀ। ਇੱਕ ਪਾਸਿਓਂ ਵਿਆਹ ਤੋਂ ਆ ਗਿਆ ਤੇ ਦੂਜੇ ਪਾਸੇ ਸ਼ੋਰ ਤਿਆਰੀ ਕਰੀ ਜਾਂਦੇ ਆ। ਆਪਾਂ ਤਿਆਰ ਹੋ ਗਏ ਆ, ਆਪਾਂ ਰੈਡੀ ਟੂ ਗੋ ਆ। ਤੇ ਆਹ ਬੰਦਾ ਇੱਧਰ ਕੱਪੜੇ ਪਾਈ ਜਾਂਦਾ ਤੇ ਇੱਧਰ ਆਹ ਪਾਈ ਜਾਂਦਾ। ਹੁਣ ਜਾਂਦੇ ਆ ਦੂਜੇ ਪਾਸੇ ਵਿਆਹ ਤੇ। Vlog ਅੱਜ ਹਨੇਰੇ। ਜਨਸੰਖਿਆ ਆਪਣੀ ਹੋ ਗਈ ਆ ਤਿਆਰ, ਇੱਧਰ ਵੇਖੋ। ਠੀਕ ਆ, ਡਾਕਟਰ ਜੱਸੂ ਦੀ ਮੈਰਿਜ ਤੇ ਚੱਲੇ ਆ। ਤੇ ਅਸੀਂ ਪਹਿਲਾਂ ਵੀ ਵਿਆਹ ਤੋਂ ਆਏ ਆ ਤੇ ਵਿਆਹ ਤੋਂ ਆਉਣ ਸਾਰ ਕੱਪੜਾ ਲੀੜਾ ਥੋੜ੍ਹਾ ਜਿਹਾ ਚੇਂਜ ਕਰਨਾ ਸੀਗਾ।
ਆਹ ਵੇਖੋ ਮਾਹੌਲ ਇਹਨਾਂ ਦੇ ਬੱਚਿਆਂ ਦਾ। ਆਂਹਦੇ ਹੁੰਦੇ ਆ ਜਵਾਕ ਤਿਆਰ ਬਰ ਤਿਆਰ ਸੋਹਣੇ ਲੱਗਦੇ ਆ ਤਾਂ ਬੰਦਾ ਆਟੋਮੈਟਿਕ ਹੀ ਫੱਬ ਜਾਂਦਾ। ਬਾਈ ਜੀ ਆ ਗਏ ਆਪਾਂ ਤੇ ਆਪਣੇ ਸਾਰੇ ਇੱਧਰਲੇ ਪਾਸੇ ਸਾਰੀ ਕਣਕ ਨੂੰ ਪਾਣੀ ਲੱਗ ਗਿਆ। ਪੱਠੇ ਵੱਢ ਕੇ ਚਾਚਾ ਰੱਖ ਗਿਆ ਕੱਲ੍ਹ ਦੇ ਆ ਇਹ। ਚੱਲ ਕੋਈ ਗੱਲ ਨਹੀਂ, ਚੱਕ ਲਾਂਗੇ। ਸਰ੍ਹੋਂ ਨੂੰ ਪਤਾ ਨਹੀਂ ਪਾਣੀ ਲਾ ਕੇ ਗਿਆ ਕਿ ਕਿਵੇਂ ਆ, ਪਰ ਉਹ ਐਡਾ ਕੱਚਾ ਤਾਂ ਬੰਦਾ ਹੈ ਨਹੀਂਗਾ ਬਈ, ਜ਼ਿੰਮੇਵਾਰੀ ਵਾਲਾ ਬੰਦਾ ਵੀ ਨਹੀਂ ਆ। ਜੇ ਸਰ੍ਹੋਂ ਰਹਿ ਗਈ ਤਾਂ ਫਿਰ ਸਰ੍ਹੋਂ ਨੂੰ ਕੱਲ੍ਹ ਨੂੰ ਲਾ ਦਿਆਂ, ਕੱਲ੍ਹ ਨੂੰ ਵੀ ਭੋਗ ਤੇ ਜਾਣਾ। ਥੋੜ੍ਹੀ ਜਿਹੀ ਮਜਬੂਰਨ ਕੰਮ ਬਣਿਆ ਪਿਆ, ਅੱਜ ਵਿਆਹ ਤੇ ਸੀ, ਸਰ੍ਹੋਂ ਰਹਿ ਗਈ ਬਾਈ ਇਕੱਲੀ। ਚਲੋ ਹੁਣ ਪੁੱਛਦੇ ਹਾਂ ਫੋਨ ਕਰਕੇ ਵੀ ਕੀ ਹਿਸਾਬ ਕਿਤਾਬ ਜੀ। ਉੱਥੋਂ ਵਿਆਹ ਤੋਂ ਆ ਕੇ ਪਿੰਡ ਵਾਲੇ ਵਿਆਹ ਤੇ ਆ ਗਏ। ਪਿੰਡ ਵਾਲੇ ਵਿਆਹ ਤੇ ਬਾ ਹੁਣ ਇੱਥੇ ਕਰਦੇ ਹਾਂ ਸਮਾਪਤੀ ਆਪਾਂ। ਚਲੋ ਠੀਕ ਆ ਬਾਈ ਜੀ, ਕਰਨ ਲੱਗੇ ਆ vlog ਦੀ ਸਮਾਪਤੀ ਤੇ ਆਪਾਂ ਤੁਹਾਨੂੰ ਮਿਲਦੇ ਆ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।